Good morning everyone. So morning ਦੇ ਵੱਜੇ ਨੇ ਸਾਢੇ ਸੱਤ ਤੇ ਦੇਖ ਲਓ ਜੀ ਵੈਦਰ ਕਿਵੇਂ ਦਾ, ਬਹੁਤ ਹੀ ਵਧੀਆ ਵੈਦਰ ਹੈ। ਗਾਇਸ, ਦੇਖੋ ਕਿਵੇਂ ਬਾਰਿਸ਼ ਆ ਰਹੀ ਹੈ ਤੇਜ਼, ਔਰ ਬੱਦਲ ਦੇਖੋ ਕਿਵੇਂ ਕਾਲਾ ਹੋ ਗਿਆ ਤੇ ਬਹੁਤ ਹੀ ਤੇਜ਼ ਹਵਾ ਚੱਲ ਰਹੀ ਹੈ। ਡੇਲੀ ਹੋ ਜਾਂਦਾ ਹੈ ਮੌਸਮ ਵਧੀਆ। ਦੇਖੋ ਜੀ, ਵਾਓ, बहुत ही बढ़िया मौसम है, बहुत ही बढ़िया मौसम। देखिए, वाह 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 वाह। और हमारे मैंगो भी देख लो, मैंगो नहीं गिरने चाहिए। <laughs> बाकी हवा चली जाए बट मैंगो नहीं गिरने चाहिए। लो जी, देख लो, वाह, ब्यूटीफुल। गाइस, बहुत ज़्यादा हवा चल रही है और देखो मैंगो मैंगो <laughs> गिरने नहीं चाहिए। ਤੇ ਬਹੁਤ ਹੀ ਜ਼ਿਆਦਾ ਬੱਦਲ ਆ ਗਿਆ, ਬਾਰਿਸ਼ ਆने ਵਾਲੀ ਹੈ। ਇੱਕ ਦਿਨ ਧੁੱਪ ਨਿਕਲਦੀ, ਦੂਸਰੇ ਦਿਨ ਬਾਰਿਸ਼ ਆ ਜਾਂਦੀ ਹੈ। ਮੌਸਮ ਵਧੀਆ ਹੈ। ਲਓ ਜੀ, ਤੇ ਤੁਸੀਂ ਵੀ ਦੇਖੋ, ਵਾਓ, ਕਿੰਨੀ ਤੇਜ਼ ਹਵਾ ਚੱਲਦੀ ਪਈ ਹੈ। ਲਓ ਜੀ, ਔਰ ਮੇਰੇ ਮੈਂਗੋ ਦੇਖ ਲਓ, ਮੇਰੇ ਪੇੜ ਤੇ ਕਿੰਨੇ ਮੈਂਗੋ ਲੱਗੇ ਹੋਏ ਆ। ਮੇਰੇ ਉੱਪਰ ਹੀ ਨਾ ਗਿਰ ਜੇ ਕਿਤੇ ਵੀਡੀਓ ਬਣਾਉਂਦੀ ਬਣਾਉਂਦੀ। ਲੋ ਜੀ, ਬਾਰਿਸ਼ ਹੋਣ ਲੱਗ ਗਈ ਆ ਜੀ, ਦੇਖ ਲਓ ਬੱਦਲ। ਓ ਹੋ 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 ਹੋ। ਲਾਈਟ ਵੀ ਟੁੱਟ ਗਈ, ਉੱਪਰੋਂ ਅੰਬ ਗਿਰ ਕੇ ਨਾ ਇਹਦੇ ਵਿੱਚ ਵੱਜਾ ਔਰ ਲਾਈਟ ਟੁੱਟ ਗਈ। ਤੇ ਲਓ ਜੀ, ਬਹੁਤ ਹੀ ਵਧੀਆ ਮੌਸਮ ਹੈ। ਜੀ, ਗੁੱਡ ਮਾਰਨਿੰਗ। ਸੋ ਸਵੇਰ ਦੇ ਵੱਜ ਗਏ ਨੇ ਸਾਢੇ ਨੌ ਤੇ ਅਸੀਂ ਹੋ ਗਏ ਲੇਟ ਕਿਉਂਕਿ ਇਹਨਾਂ ਨੇ ਜਾਣਾ ਹੈਗਾ ਬੈਂਕ, ਤੇ ਇਸ ਕਰਕੇ ਮੈਂ ਹੋ ਗਈ ਲੇਟ, ਉੱਠੀ ਅੱਜ ਲੇਟ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਜਲਦੀ ਜਲਦੀ ਬਣਾ ਕੇ ਦਿਖਾਵਾਂਗੀ ਨਿਊਟਰੀ ਚੂਰਾ। ਸੋ ਗਾਇਸ, ਜਲਦੀ ਜਲਦੀ ਹੁਣ ਕੁਛ ਨਹੀਂ ਬਣਨਾ ਸਬਜ਼ੀ, ਤੇ ਮੈਂ ਹੁਣ ਨਿਊਟਰੀ ਚੂਰਾ ਹੀ ਬਣਾਵਾਂਗੀ ਕਿਉਂਕਿ ਇਹਨਾਂ ਨੂੰ ਲੰਚ ਦੇ ਵਿੱਚ ਦੇਣੀ ਹੈਗੀ ਰੋਟੀ। ਤੇ ਉਹਦੇ ਨਾਲ ਮੈਂ ਦਾਲ ਬਣੀ ਹੋਈ ਹੈ ਰਾਤ ਦੀ, ਤੇ ਹੁਣ ਮੈਂ ਬਣਾਵਾਂਗੀ ਨਿਊਟਰੀ ਚੂਰਾ। ਪਹਿਲਾਂ ਸਭ ਤੋਂ ਪਹਿਲਾਂ ਇਸ ਨੂੰ ਭਿਓ ਲੈਂਦੇ ਹਾਂ। ਲਓ ਜੀ, ਤੇ ਤਦ ਤੱਕ ਮੈਂ ਜਦ ਤੱਕ ਇਹ ਭਿੱਜਦਾ ਤਾਂ ਤਦ ਤੱਕ ਮੈਂ ਪਿਆਜ਼ ਕੱਟਾਂਗੀ। ਦੋ ਲਏ ਨੇ ਪਿਆਜ਼ ਔਰ ਇੱਕ ਟਮਾਟਰ, ਤੇ ਇਹਨਾਂ ਨੂੰ ਫਟਾਫਟ ਕੱਟ ਲੈਂਦੇ ਹਾਂ ਕਿਉਂਕਿ ਟਾਈਮ ਬਹੁਤ ਹੋ ਗਿਆ। ਤੇ ਦੋ ਲਈਆਂ ਨੇ ਹਰੀਆਂ ਮਿਰਚਾਂ। ਤੇ ਚਲੋ ਫਿਰ ਮਿਲਦੇ ਹਾਂ ਤੁਹਾਨੂੰ ਦੋ ਮਿੰਟ ਬਾਅਦ।
ਸੋ ਗਾਇਜ਼, ਲਓ ਜੀ, ਇਹਦੇ ਸਾਡੇ ਟਮਾਟਰ, ਪਿਆਜ਼, ਹਰੀ ਮਿਰਚ ਕੱਟ ਲਈ ਆ ਤੇ ਇੱਧਰ ਪਏ ਨੇ <laughs> ਵਾਟਰਮੈਲਨ। ਤੇ ਇਹਦੇ ਲਈ ਨਾ ਬਹੁਤ ਡਾਂਟ ਪਈ ਕੱਲ੍ਹ, ਕਿਉਂਕਿ ਇਹ ਲੈ ਕੇ ਆਏ ਨੇ, ਕਹਿੰਦੇ ਤੁਸੀਂ ਖਾਂਦੇ ਨਹੀਂ ਹੈਗੇ। ਇੱਕ ਫਰਿੱਜ 'ਚ ਵੀ ਪਿਆ ਆ, ਪਤਾ ਨਹੀਂ ਨਾ ਤਾਂ ਬੇਟਾ ਖਾਂਦਾ, ਨਾ ਹੀ ਮੇਰਾ ਦਿਲ ਕਰ ਰਿਹਾ ਖਾਣੇ ਨੂੰ। ਤੇ ਮੈਂ ਕਿਹਾ ਤੁਸੀਂ ਅੱਜ ਕਿਸੇ ਨੂੰ ਦੇ ਦਿਓ। ਤੇ ਲਓ ਜੀ, ਇੱਧਰ ਇਹ ਦੇਖੋ ਹੋ ਗਿਆ ਸਾਡਾ ਨਿਊਟਰੀ ਚੂਰਾ ਵੀ। ਤੇ ਚਲੋ ਜੀ, ਹੁਣ ਤੁਹਾਨੂੰ ਬਣਾ ਕੇ ਦਿਖਾਵਾਂਗੇ। ਰਿਫਾਈਨਡ ਆਇਲ ਵੀ ਗਰਮ ਹੋ ਚੁੱਕਾ ਹੈ ਤੇ ਚਲੋ ਜੀ, ਤੁਸੀਂ ਬਣੇ ਰਹੋ ਜੀ ਮੇਰੇ ਨਾਲ, ਦੇਖ ਲਓ। ਇੱਧਰ ਹੋ ਚੁੱਕਾ ਹੈ ਰਿਫਾਈਨਡ ਆਇਲ ਗਰਮ ਤੇ ਉੱਧਰ ਮੈਂ ਦੁੱਧ ਰੱਖਿਆ ਹੋਇਆ ਆ। ਤੇ ਦੁੱਧ ਵਾਲਾ ਆਇਆ ਕਰਕੇ ਉੱਠੀ ਹਾਂ, ਨਹੀਂ ਤਾਂ ਮੈਂ ਨਾ ਸੁੱਤੇ ਰਹਿਣਾ ਸੀਗਾ, ਕਿਉਂਕਿ ਉੱਠ ਤਾਂ ਮੈਂ ਗਈ ਸੀ ਸਾਢੇ ਸੱਤ, ਬਹੁਤ ਬਾਰਿਸ਼ ਹੋ ਰਹੀ ਸੀ ਬਾਹਰ ਤੇ ਇਸ ਕਰਕੇ ਨਾ ਮੈਂ ਦੁਬਾਰਾ ਫਿਰ ਤੋਂ ਆ ਕੇ ਸੋ ਗਈ, ਫਿਰ ਮੈਨੂੰ ਜਾਗ ਹੀ ਨਹੀਂ ਆਈ। ਹੁਣ ਦੇਖਿਆ ਤਾਂ ਸਾਢੇ ਨੌ ਹੋ ਗਏ। ਤੇ ਚਲੋ ਜੀ, ਜਲਦੀ ਜਲਦੀ ਬਣਾ ਲੈਂਦੇ ਹਾਂ। ਤੇ ਆਇਲ ਗਰਮ ਹੋ ਚੁੱਕਿਆ ਰਿਫਾਈਨਡ ਆਇਲ, ਤੇ ਇਹਦੇ 'ਚ ਪਿਆਜ਼ ਪਾ ਦਿੰਦੇ ਹਾਂ ਸਭ ਤੋਂ ਪਹਿਲਾਂ। ਸੋ ਲਓ ਜੀ, ਹੁਣ ਇਹਦੇ ਵਿੱਚ ਪਾ ਦਾਂਗੇ ਟਮਾਟਰ ਔਰ ਹਰੀ ਮਿਰਚ। ਇਸ ਨੂੰ ਪਕਾ ਲਓ ਅੱਛੀ ਤਰ੍ਹਾਂ। ਤੇ ਹੁਣ ਇਹਦੇ 'ਚ ਕਰਾਂਗੇ ਮਸਾਲੇ ਐਡ। ਸੋ ਗਾਇਜ਼, ਉਹ ਉਧਰ ਦੁੱਧ ਵੀ ਹੋ ਗਿਆ, ਗੈਸ ਬੰਦ ਕਰ ਦਿੰਦੇ। ਤੇ ਇੱਧਰ ਸਾਡੇ ਪਿਆਜ਼ ਵੀ ਹੋ ਗਏ ਨੇ। ਤੇ ਹੁਣ ਇਹਦੇ ਵਿੱਚ ਮੈਂ ਪਾ ਦਾਂਗੀ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ, ਜ਼ਿਆਦਾ ਨਹੀਂ ਪਾਉਣੀ ਕਿਉਂਕਿ ਹਰੀ ਵੀ ਪਾਈ ਆ। ਹਲਦੀ ਪਾਊਡਰ, ਗਰਮ ਮਸਾਲਾ ਔਰ ਨਮਕ ਸਵਾਦ ਅਨੁਸਾਰ। ਲਓ ਜੀ, ਤੇ ਹੁਣ ਇਹਦੇ 'ਚ ਪਾ ਦਾਂਗੇ ਨਿਊਟਰੀ ਚੂਰਾ। ਦੇਖੋ, ਇਹਨੂੰ ਨਾ ਇਸ ਤਰ੍ਹਾਂ ਪਾਣੀ ਨੂੰ ਕੱਢ ਲੈਣਾ, ਨਿਚੋੜ ਲੈਣਾ ਇਹਨੂੰ, ਫਿਰ ਹੀ ਪਾਉਣਾ ਇਹਨੂੰ। ਤੇ ਦੂਸਰੀ ਸਾਈਡ ਮੈਂ ਤਵਾ ਵੀ ਰੱਖਿਆ ਆ, ਜਲਦੀ ਜਲਦੀ ਰੋਟੀ ਬਣਾਉਣੀ ਆ। ਅੱਜ ਬਹੁਤ ਜਲਦੀ ਆ, ਕਦੀ ਨਹੀਂ ਇਸ ਤਰ੍ਹਾਂ ਹੋਇਆ, ਅੱਜ ਜਿੰਨਾ ਲੇਟ ਹੋ ਗਈ ਮੈਂ। ਦਾਲ ਬਣੀ ਹੋਈ ਸੀ ਤੇ ਚਲੋ ਵਧੀਆ, ਨਹੀਂ ਤਾਂ ਮੈਨੂੰ ਬਹੁਤ ਮੁਸ਼ਕਿਲ ਹੋ ਜਾਣਾ ਸੀਗਾ, ਕਿਉਂਕਿ ਸਾਡੇ ਨਾ ਇਹਨਾਂ ਨੇ ਇੱਕ ਸਬਜ਼ੀ ਔਰ ਇੱਕ ਦਾਲ ਜ਼ਰੂਰੀ ਚਾਹੀਦੀ ਇਹਨਾਂ ਨੂੰ, ਤੇ ਇਸ ਕਰਕੇ ਮੈਨੂੰ ਬਣਾਉਣੀ ਪੈਂਦੀ ਹੈ ਦਾਲ ਔਰ ਸਬਜ਼ੀ। ਪਰ ਮੈਨੂੰ ਨਾ ਇੱਕ ਹੀ ਚੀਜ਼ ਵਧੀਆ ਲੱਗਦੀ ਇੱਕ ਟਾਈਮ 'ਤੇ, ਮੈਂ ਦੋ ਦੋ ਨਹੀਂ ਖਾਂਦੀ ਤੇ ਇਹਨਾਂ ਨੂੰ ਚਾਹੀਦੀਆਂ ਨੇ ਦੋ ਦੋ। ਤੇ ਲਓ ਜੀ, ਫਿਰ ਇਸ ਕਰਕੇ ਮੈਂ ਜਲਦੀ ਜਲਦੀ ਨਿਊਟਰੀ ਚੂਰਾ ਬਣਾਤਾ ਹੈ। ਲਓ, ਦੋ ਮਿੰਟ 'ਚ ਬਣ ਕੇ ਰੈਡੀ। ਬਸ ਇਹਨੂੰ ਇੱਕ ਮਿੰਟ ਲਈ ਸੇਕ ਲਗਵਾਓ ਸਿਮ 'ਤੇ ਕਰਕੇ। ਤੇ ਚਲੋ ਜੀ ਗਾਇਜ਼, ਇਸ ਨੂੰ ਢੱਕ ਦਿੰਨੇ ਆ ਤੇ ਇੱਕ ਮਿੰਟ ਤੱਕ ਇਹਨੂੰ ਪਕਾਵਾਂਗੇ। ਸਿਰਫ ਇੱਕ ਮਿੰਟ ਹੀ ਸੇਕ ਲਗਵਾਉਣਾ, ਜ਼ਿਆਦਾ ਨਹੀਂ। ਤੇ ਇੱਧਰ ਤਵਾ ਵੀ ਗਰਮ ਹੋ ਚੁੱਕਾ ਤੇ ਮੈਂ ਬਣਾ ਰਹੀ ਹਾਂ ਜੀ ਰੋਟੀ ਇੱਧਰ ਨਾਲ ਹੀ। ਤੇ ਲਓ ਜੀ, ਰੋਟੀਆਂ ਵੀ ਬਣ ਚੱਲੀਆਂ, ਬਸ ਦੋ ਮਿੰਟ ਲੱਗਣਗੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ।
ਸੋ ਗਾਇਸ, ਤੁਹਾਨੂੰ ਵੀ ਅਗਰ ਸਮਝ ਨਹੀਂ ਆਉਂਦੀ ਨਾ, ਤੁਸੀਂ ਲੇਟ ਉੱਠਦੇ ਹੋ, ਬੱਚੇ ਨੇ ਸਕੂਲ ਜਾਣਾ, ਤਾਂ ਜਲਦੀ ਜਲਦੀ ਨਿਊਟਰੀ ਚੂਰਾ ਬਣਾਓ ਔਰ ਪਰਾਂਠੀ ਬਣਾਓ, ਬੱਚੇ ਨੂੰ ਟਿਫਨ 'ਚ ਦੇ ਦਿਓ। ਤੇ ਲਓ ਜੀ, ਸਾਡੇ ਤਾਂ ਹੁਣ ਛੁੱਟੀਆਂ ਚੱਲ ਰਹੀਆਂ ਨੇ ਬੱਚਿਆਂ ਨੂੰ, ਤਾਂ ਤੇ ਇਹਨਾਂ ਲਈ ਬਣਾਉਣੀ ਸੀ, ਇਸ ਕਰਕੇ ਚਲੋ, ਨਹੀਂ ਤਾਂ ਮੈਂ ਅਲਾਰਮ ਲਗਾ ਕੇ ਸੌਂਦੀ ਹਾਂ। ਕਦੀ ਵੀ ਮੇਰੇ ਨਾਲ ਇਸ ਤਰ੍ਹਾਂ ਨਹੀਂ ਹੋਇਆ ਜਿਵੇਂ ਅੱਜ ਹੋਇਆ। ਉਹ ਵੀ ਬਾਰਿਸ਼ ਹੋ ਰਹੀ ਸੀ, ਬਹੁਤ ਹੀ ਵਧੀਆ ਮੌਸਮ ਸੀ, ਇਸ ਕਰਕੇ ਫਿਰ ਤੋਂ ਸੋ ਗਈ। ਤੇ ਲਓ ਜੀ, ਅਗਰ ਮੈਂ ਦੁਬਾਰਾ ਸੌਣਾ ਹੁੰਦਾ ਨਾ, ਤਾਂ ਹਮੇਸ਼ਾ ਮੈਂ ਅਲਾਰਮ ਲਗਾ ਲੈਂਦੀ ਹਾਂ। ਅੱਜ ਮੈਂ ਭੁੱਲ ਗਈ ਅਲਾਰਮ ਲਗਾਉਣਾ, ਇਸ ਕਰਕੇ ਲੇਟ ਹੋ ਗਈ। ਦੁੱਧ ਵਾਲਾ ਆਇਆ, ਉਹਨੇ ਆ ਕੇ ਉਠਾਇਆ, ਨਹੀਂ ਤਾਂ ਮੈਨੂੰ ਹੁਣ ਵੀ ਮੈਂ ਨਾ ਉੱਠਣਾ ਨਹੀਂ ਸੀਗਾ। ਤੇ ਚਲੋ ਫਿਰ ਮਿਲਦੇ ਹਾਂ ਜੀ ਤੁਹਾਨੂੰ ਦੋ ਮਿੰਟ ਬਾਅਦ। ਚਲੋ ਜੀ, ਦੋ ਮਿੰਟ ਹੋ ਗਏ ਤਾਂ ਸਾਡੀ ਰੋਟੀ ਵੀ ਬਣ ਚੁੱਕੀ ਹੈ ਔਰ ਇੱਧਰ ਸਬਜ਼ੀ ਵੀ ਬਣ ਗਈ ਆ। ਦੇਖ ਲਓ ਜੀ, ਸਾਡੀ ਨਿਊਟਰੀ ਬਣ ਕੇ ਰੈਡੀ ਆ। ਬਹੁਤ ਹੀ ਟੇਸਟੀ ਬਣਦੀ ਹੈ ਨਿਊਟਰੀ ਇਸ ਤਰ੍ਹਾਂ, ਨਿਊਟਰੀ ਚੂਰਾ। ਤੇ ਲਓ ਜੀ, ਹੁਣ ਉੱਪਰ ਦੀ ਪਾ ਦਾਂਗੇ ਹਰਾ ਧਨੀਆ। ਸੋ ਲਓ ਜੀ, ਰੋਟੀ ਵੀ ਚੁੱਕ ਲੈਂਦੇ ਹਾਂ। ਤੇ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ, ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਔਰ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਲਓ ਜੀ, ਇੱਧਰ ਸਾਡੀ ਸਬਜ਼ੀ ਔਰ ਰੋਟੀ ਸਾਰਾ ਕੁਝ ਰੈਡੀ ਆ, ਤੇ ਹੁਣ ਗੈਸ ਨੂੰ ਬੰਦ ਕਰ ਦਿੰਦੇ ਆ। ਤੇ ਦੇਖੋ ਜੀ, ਤੇ ਮੈਂ ਤੁਹਾਨੂੰ ਹੁਣੇ ਟਾਈਮ ਵੀ ਦਿਖਾਉਂਦੀ ਆ ਕਿ ਕਿੰਨੇ ਟਾਈਮ 'ਚ ਮੈਂ ਕੰਮ ਕਰਿਆ ਆ। ਉਧਰ ਦੁੱਧ ਵੀ ਬੋਇਲ ਕਰ ਲਿਆ, ਸਾਰਾ ਕੁਝ ਮੇਰਾ ਕੰਮ ਫਿਨਿਸ਼ ਹੋ ਗਿਆ, ਔਰ ਤੁਹਾਨੂੰ ਟਾਈਮ ਦਿਖਾਉਂਦੀ ਆ ਕਿੰਨੇ ਟਾਈਮ 'ਚ ਹੋਇਆ। ਲਓ ਜੀ, ਇਹਨਾਂ ਦੀ ਪਲੇਟ ਰੈਡੀ ਆ। ਕਹਿੰਦੇ ਦਾਲ ਨਹੀਂ ਖਾਣੀ। ਤੇ ਇਹ ਹੈਗਾ ਇਹਨਾਂ ਦਾ ਬ੍ਰੇਕਫਾਸਟ, ਦੋ ਫੁਲਕੇ, ਸਬਜ਼ੀ, ਚਟਨੀ ਔਰ ਦਹੀਂ। ਤਾਂ ਫਿਰ ਮੈਂ ਇਹਨਾਂ ਨੂੰ ਦੇ ਕੇ ਆਉਂਦੀ, ਨਾਲੇ ਤੁਹਾਨੂੰ ਟਾਈਮ ਦਿਖਾ ਕੇ ਆਉਂਦੀ ਹਾਂ ਕਿ ਕਿੰਨੇ ਟਾਈਮ 'ਚ ਮੈਂ ਖਾਣਾ ਤਿਆਰ ਕੀਤਾ। ਦੇਖੋ ਜੀ, ਸਬਜ਼ੀ ਔਰ ਰੋਟੀ ਸਾਰਾ ਤਿਆਰ ਹੈ, ਟਿਫਨ ਮੇਰਾ ਤਿਆਰ ਹੈ, ਔਰ ਟਾਈਮ ਦੇਖੋ, ਲਓ, ਵੀਹ ਮਿੰਟ 'ਚ ਸਾਰਾ ਕੁਝ ਮੈਂ ਰੈਡੀ ਕਰਤਾ। ਗਾਇਸ, ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ, ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ, ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੋ ਵੀ ਨਏ ਹੋ, ਔਰ ਮੇਰੀ ਵੀਡੀਓ 'ਚ ਲਾਸਟ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.